ਕੀ ਹਾਲ ਚਾਲ ਆ ਤੁਹਾਡੇ? ਤੇ ਮੈਂ Kiran bathinda ਜੀ, ਤੇ ਅੱਜ ਮੈਂ ਆਈ ਹਾਂ ਜੀ ਸੰਗਰੂਰ। ਸੰਗਰੂਰ ਦੇ ਨਾਲ ਹੀ ਪਿੰਡ ਹੈ ਜੀ ਪ੍ਰੀਤ ਕਲਿਆਣ ਜੀ। ਮੈਂ ਉਹਨਾਂ ਦੇ ਘਰੇ ਆਈ ਹਾਂ ਜੀ, ਤੇ ਉਹਨਾਂ ਨੇ ਦੇਖੋ ਮੇਰੇ ਵਾਸਤੇ ਮੁਰਗਾ, ਉਹ ਮਾਤਾ ਵਿਚਾਰੀ ਬਣਾਈ ਜਾਂਦੀ ਆ, ਉਹਨੂੰ ਮੈਂ ਦੁਖੀ ਕਰਤਾ ਇੱਥੇ ਆ ਕੇ, ਤੇ ਵਿਚਾਰੀ ਚੁੱਲ੍ਹੇ ਤੇ ਲੱਗੀ ਪਈ ਆ। ਮੈਂ ਕਿਹਾ ਮਾਤਾ ਨੂੰ, ਮਾਤਾ ਅੱਜ ਮੁਰਗਾ ਬਣਾ ਕੇ ਮੁਰਗਾ ਖਾਣਾ, ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦੀ ਹਾਂ ਜੀ। ਤੇ ਚੁੱਲ੍ਹੇ ਤੇ ਬਣਾ ਰਹੇ ਆ ਜੀ ਮੁਰਗਾ, ਤੇ ਖਾ ਕੇ ਟੈਸਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਬਣਿਆ ਸਾਡਾ ਮੁਰਗਾ, ਠੀਕ ਹੈ ਜੀ। ਤੇ ਮੈਂ ਆਈ ਹਾਂ ਜੀ, ਇੱਧਰ ਦੇਖੋ ਜੀ, ਆ ਜੱਗ ਮੂੰਹਾ ਸਾਡਾ ਮੁੰਡਾ, ਜੱਗ ਮੂੰਹਾ ਜੀ, ਇਹ ਹੈਲਪ ਕਰਵਾ ਰਿਹਾ ਆਪਦੀ ਨਾਨੀ ਦੀ।
ਮੈਂ ਵੀ ਖਾਊਂਗੀ।
ਤੇ ਓ ਮਾਈ ਗੋਡ। ਤੇ ਕੌਣ ਕਹਿੰਦਾ, ਕੌਣ ਕਹਿੰਦਾ ਵੀ ਇੰਸਟਾਗ੍ਰਾਮ ਤੋਂ ਕੁਛ ਨਹੀਂ ਮਿਲਦਾ? ਕਿਉਂ ਨਹੀਂ ਮਿਲਦਾ?
ਕੁਛ ਨਹੀਂ ਮਿਲਦਾ।
ਮੈਨੂੰ ਮਿਲਿਆ, ਮੈਨੂੰ ਮਿਲਿਆ, ਉਹ ਮਾਂ ਮਿਲੀ ਆ, ਠੀਕ ਆ, ਆ ਭੈਣ ਮਿਲੀ ਆ, ਤੇ ਅਸੀਂ ਅਸੀਂ ਇੱਕ ਦੂਜੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਇਹਦਾ ਮੇਰੀ ਮੋਟੋ ਭੈਣ ਆ। ਹੋਰ
ਤੇ ਇਹ ਮੇ- ਮੇਰੇ ਵਾਸਤੇ ਵਿਚਾਰੀ, ਉਹ ਵੇਖ ਬੁੜੀ ਵਿਚਾਰੀ, ਉਹਦੇ ਮਿਰਚਾਂ ਕਰਾਰੀਆਂ ਬੀਬੀ, ਕਰਾਰੀਆਂ।
ਇਹਦੇ ਵਾਸਤੇ ਲੱਤ ਜੀ ਬਣਾ ਦੀ ਇੱਕ ਛਾਂਟ ਕੇ
ਹਾਂ, ਤੇ ਲੈਗ ਪੀਸ ਅੱਡ ਬਣਾਏ ਇਹਨਾਂ ਨੇ, ਲੈਗ ਪੀਸ।
ਲੈਗ ਪੀਸ ਬਣਾ ਦੀ ਇਹਦੇ ਵਾਸਤੇ।
ਤੇ ਹਾਂਜੀ, ਤੇ ਇਹ ਆ ਜੀ ਪ੍ਰੀਤ ਕਲਿਆਣ ਜੀ, ਇਹਨਾਂ ਦਾ ਵੀ YouTube channel ਹੈ ਜੀ ਪ੍ਰੀਤ ਕਲਿਆਣ ਦੇ ਨਾਂ ਤੇ। ਤੇ ਮੈਂ ਉਹਦੇ ਤੇ ਫਸਟ ਬਲੌਗ ਪਾਇਆ, ਇਹਨਾਂ ਦੇ ਘਰੇ ਆ ਕੇ ਬਲੌਗ ਬਣਾ ਕੇ ਦਿੱਤਾ ਇਹਨਾਂ ਨੂੰ। ਤੇ ਇਹ ਵੀ ਵਿਚਾਰੀ ਥੋੜ੍ਹੀ ਜਿਹੀ ਹਨਾ ਗਰੀਬਣੀ ਆ ਵਿਚਾਰੀ ਭੈਣ, ਤੇ ਇਹਨਾਂ ਦੀ ਵੀ ਪਲੀਜ਼ ਹੈਲਪ ਕਰਿਓ, ਠੀਕ ਆ। ਤੇ ਇਹਨਾਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਪ੍ਰੀਤ ਕਲਿਆਣ, ਤੇ ਇਹਨਾਂ ਦੀ ਆਈਡੀ ਹੈਗੀ, ਮੈਂ ਉਹਦੇ ਤੇ ਬਲੌਗ ਪਾਇਆ ਜੀ। ਤੁਸੀਂ ਬਲੌਗ ਵੀ ਦੇਖੋ ਸਾਡਾ, ਵਧੀਆ ਕਮੇਡੀ ਬਲੌਗ ਪਾਇਆ ਅਸੀਂ। ਤੇ ਬਾਕੀ ਆ ਦੇਖ ਲਓ ਜੀ, ਵਿਚਾਰੇ ਇੱਥੇ ਆਪਦਾ ਨਹੀਂ ਹੈਗਾ, ਕਿਰਾਏ ਤੇ ਕਿਰਾਏ ਤੇ ਆ ਵਿਚਾਰੀ।
ਕਿਰਾਏ ਤੇ ਆ।
ਚਲ ਕੋਈ ਨਾ, ਹਨਾ, ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ ਬੰਦੇ ਨੂੰ, ਹਨਾ, ਤੇ ਦਿਲ ਨਹੀਂ ਛੋਟਾ ਕਰਨਾ ਚਾਹੀਦਾ। ਤੇ ਅਸੀਂ ਵੀ ਉਮੀਦ ਕਰਦੇ ਵੀ ਸੱਚੇ ਪਾਤਸ਼ਾਹ ਪਰਮਾਤਮਾ ਵੀ ਇਹਦੇ ਵਿਚਾਰੇ ਦਾ ਛੇਤੀ ਹੀ ਮਕਾਨ ਬਣਾ ਦੇ।
ਉਹ ਵੀ ਤੁਹਾਡੇ ਸਿਰ ਤੇ।
ਤੇ ਹਾਂਜੀ, ਤੇ ਤੁਸੀਂ ਵਿਚਾਰੇ ਨੂੰ ਨਾ ਜ਼ਰੂਰ ਸਪੋਰਟ ਕਰਿਓ, ਠੀਕ ਆ ਜੀ। ਤੇ ਉਹ ਵਿਚਾਰੀ ਮੰਮੀ ਹੈਗੀ, ਉਹ ਵੀ ਵਿਚਾਰੀ ਗਰੀਬਣੀ ਜਿਹੀ ਹੋਈ ਹੈ ਨਾ।
ਉਹ ਕਹਿੰਦੀ ਜਿੰਨੇ ਹੈਲਪ ਕਰੋਗੇ ਸਾਰਿਆਂ ਨੂੰ ਇੱਕ ਇੱਕ ਪੀਸ ਭੇਜਾਂਗੇ।
ਹਾਂ, ਜਿੰਨੀ ਵੀ ਤੁਸੀਂ ਇਹਦੀ ਹੈਲਪ ਕਰੋਗੇ, ਇਹਨਾਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਪ੍ਰੀਤ ਕਲਿਆਣ ਤੇ ਸੰਗਰੂਰ ਤੋਂ ਜੀ। ਤੇ ਤੁਸੀਂ ਜ਼ਰੂਰ ਇਹਨਾਂ ਦੀ ਹਨਾ ਸਪੋਰਟ ਕਰਿਓ ਇਹਨਾਂ ਦੀ ਵਿਚਾਰਿਆਂ ਦੀ। ਤੇ ਬਾਕੀ ਆਜੋ ਤੁਹਾਨੂੰ ਦਿਖਾਨੀ ਆ ਮੈਂ ਇਹਨਾਂ ਨੇ ਕੀ ਕੀ ਲਾਇਆ ਹੋਇਆ ਇੱਥੇ। ਮੇਰੇ ਨਾਲ ਨਾਲ ਆਜੋ, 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 ਆਜੋ।
ਇੱਕ ਨਾ ਨਾਲੀ ਵੀ ਆ ਗਈ ਮੂਹਰੇ।
ਨਹੀਂ ਨਹੀਂ ਡਿੱਗਦੇ ਨਹੀਂ। ਆਹ ਦੇਖੋ ਜੀ, ਵਧੀਆ ਵਿਚਾਰੀ ਮਿਹਨਤ ਕਰਦੀ ਆ ਹਨਾ, ਮਿਰਚਾਂ ਲਾਈਆਂ ਹੋਈਆਂ ਨੇ। ਮੈਂ ਵੀ ਇੱਥੋਂ ਥੋੜ੍ਹੀ ਤੋੜ ਕੇ ਮਾਤਾ ਨੂੰ ਦਿੱਤੀਆਂ ਮੁਰਗੇ ਮੀਟ 'ਚ ਪਾਉਣ ਵਾਸਤੇ। ਤੇ ਹੁਣੇ ਮੈਂ ਵੀ ਤੋੜੀਆਂ, ਮੈਨੂੰ ਵਧੀਆ ਲੱਗਾ, ਮੈਂ ਆਪਦੇ ਹੱਥ ਨਾਲ ਤੋੜੀਆਂ। ਪਹਿਲਾਂ ਬਾਪੂ ਜੀ ਤੋੜ ਕੇ ਲੈ ਕੇ ਗਏ ਹਨਾ, ਤੇ ਉਹ ਵਿਚਾਰਾ ਉਹ ਵੀ ਲੈ ਕੇ ਗਿਆ ਤੋੜ ਕੇ, ਉਹ ਕਹਿੰਦਾ ਕਿ ਮੈਨੂੰ ਦਿਸੀਆਂ ਨਹੀਂ ਚੱਜ ਨਾਲ, ਫਿਰ ਮੈਂ ਵੀ ਚਾਰ ਪੰਜ ਮੈਂ ਤੋੜੀਆਂ। ਬਾਕੀ ਉਹ ਗੁਬਾਰਾ ਲੱਗਿਆ ਹੋਇਆ, ਗੁਬਾਰਾ। ਤੇ ਮੇਰੀ ਭੈਣ ਕਹਿੰਦੀ ਆ ਵੀ ਜਦੋਂ ਗੁਬਾਰਾ ਹੋ ਗਿਆ ਕਿਰਨਾ, ਮੈਂ ਤੈਨੂੰ ਜ਼ਰੂਰ ਲਿਫਾਫਾ ਭਰ ਕੇ ਬਠਿੰਡੇ ਪਹੁੰਚਾਉਂਗੀ, ਬੱਸ ਵਾਲੇ ਭਾਈ ਨੂੰ ਫੜਾ ਦੂਗੀ ਤੇ ਉੱਤੇ ਮੈਂ ਆਪੇ ਫੜ ਲੂੰਗੀ। ਤੇ ਉਹ ਸਾਡੀ ਕੱਦੂਆਂ ਦੀ, ਹਾਂਜੀ, ਕੱਦੂਆਂ ਦੀ ਵੱਲ ਲੱਗੀ ਹੋਈ ਆ।
ਨਾ ਇਸ ਵਾਲਿਆਂ ਨੇ ਫੜਾ ਦਾਂਗੇ ਆਪਾਂ ਵੀਡੀਓ ਵਾਲਿਆਂ ਨੂੰ।
ਪਲੀਜ਼ ਸਾਡਾ ਬਲੌਗ ਤੁਸੀਂ ਜ਼ਰੂਰ ਦੇਖਿਓ, ਸਪੋਰਟ ਕਰਿਓ ਪ੍ਰੀਤ ਕਲਿਆਣ ਜੀ ਦਾ ਵੀ ਬਲੌਗ ਵਿਚਾਰੇ ਨੂੰ। ਇਹ ਤੇ ਜਿੰਨਾ ਤੁਸੀਂ ਇਹਨੂੰ ਇੰਸਟਾਗ੍ਰਾਮ ਤੇ ਪਿਆਰ ਕਰਦੇ ਆ, ਇਹਨਾਂ ਦੇ ਬਲੌਗ ਨੂੰ ਵੀ ਪਿਆਰ ਕਰਨਾ, ਠੀਕ ਹੈ ਜੀ। ਤੇ ਬਾਕੀ ਆ ਜਾਓ ਦੇਖੀਏ ਮਾਤਾ ਬਣਾਤਾ ਮੁਰਗਾ ਕਿ ਨਹੀਂ ਬਣਾਇਆ।
ਉਹ ਦੇਖੋ ਤੜਕੇ ਛੜਕੇ ਮੁਰਗਾ ਸ਼ਿਰਗਾ ਆ, ਹਾਏ ਹਾਏ, ਮੂੰਹ 'ਚ ਪਾਣੀ ਆ ਗਿਆ, ਸੌਂ ਲੱਗੇ ਆਪਾਂ ਨੂੰ। ਚੱਕ ਦੇ ਫੱਟੇ ਬੁੜਗੇ, ਆਏ ਹਾਏ, ਖੜਕਾ ਦੇ ਕੜਛੀ ਆ, ਚੱਕ ਦੇ ਫੱਟੇ ਆ, ਸਾਰਾ ਖਾਣਾ ਸਾਰਾ ਫਰੈਂਡ, ਬੜਾ ਸਵਾਦ ਬਣਿਆ ਹੋਊਗਾ। ਤੇ ਆਹ ਪਾਇਆ ਸੀ ਜੀਰਾ, ਠੀਕ ਹੈ ਜੀ। ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਆ ਕਰੋ। Okay, bye bye.